ਸਤਿ ਸ਼੍ਰੀ ਅਕਾਲ ਜੀ। ਆਪਾਂ ਦਸ਼ਮੇਸ਼ ਕਲਾਥ ਹਾਊਸ Chauke, ਨੇੜੇ ਵੱਡਾ ਖੂਹ, ਵੱਡਾ ਗੁਰਦੁਆਰਾ, ਕਿਲਾ ਪੱਤੀ ਦੀ ਧਰਮਸ਼ਾਲਾ ਦੇ ਬਿਲਕੁਲ ਸਾਹਮਣੇ ਜੀ। ਆਪਣੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਪਾਂ ਅੱਜ ਤੁਹਾਡੇ ਲਈ ਬਹੁਤ ਹੀ ਸੋਹਣਾ ਆਰਟੀਕਲ ਲੈ ਕੇ ਆਏ ਹਾਂ ਜੀ। ਬਹੁਤ ਹੀ ਸੌਫਟ ਕੱਪੜੇ ਤੇ ਸਾਈਬਾ ਦੇ ਬ੍ਰਾਂਡਡ ਪੀਸ ਹੋਣਗੇ ਜੀ ਇਹ। ਆਪਾਂ ਸ਼ੁਰੂ ਕਰਦੇ ਹਾਂ ਜੀ। ਪਹਿਲਾ ਪੀਸ ਆਊਗਾ ਬਲੈਕ ਦੇ ਵਿੱਚ। ਆ ਸਾਰਾ ਨੈਕ ਤੇ ਵਰਕ ਹੋਊਗਾ ਤੇ ਪਲੇਨ ਇਹਦੇ ਆਊਗੀ ਸਲਵਾਰ, ਬਾਟਮ ਤੇ ਨਾਲ ਜੈਪੁਰੀ ਪ੍ਰਿੰਟ ਦੇ ਵਿੱਚ ਦੁਪੱਟਾ। ਬਹੁਤ ਹੀ ਫੈਂਸੀ ਜਿਹਾ ਦੁਪੱਟਾ ਉਹ, ਬਹੁਤ ਹੀ ਸੋਹਣਾ, ਸਪੈਸ਼ਲ ਗਰਮੀਆਂ ਦੇ ਲਈ ਆਰਟੀਕਲ। ਚੈੱਕ ਕਰੋ ਜੀ, ਡਾਰਕ ਨਾਲ ਲਾਈਟ ਦੀ ਮੈਚਿੰਗ ਹੋਊਗੀ। ਤੇ ਤੁਹਾਨੂੰ ਅਗਲਾ ਕਲਰ ਚੈੱਕ ਕਰਵਾਉਣਾ ਹੈ ਜੀ ਆਪਾਂ। ਚੈੱਕ ਕਰੋ ਜੀ, ਸਾਈਬਾ ਦਾ ਓਮਨੀਸ਼ਮ ਨੰਬਰ ਹੋਊਗਾ ਜੀ ਇਹ। ਆਪਾਂ ਇਹ ਤੁਹਾਨੂੰ ਆਰਟੀਕਲ ਦੇਖੋ ਜੀ, ਆਫ ਵਾਈਟ ਕਰੀਮ ਜਿਹਾ ਸ਼ੇਡ ਹੋਊਗਾ ਜੀ ਇਹ। ਕਲਰ ਚੈੱਕ ਕਰੋ ਜੀ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਉਹਨੂੰ ਪ੍ਰੈਸ ਕਰ ਦਿਓ ਤਾਂ ਕਿ ਤੁਹਾਨੂੰ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਜੀ। ਆ ਚੈੱਕ ਕਰੋ ਜੀ, ਇਹਦਾ ਦੁਪੱਟਾ ਆਊਗਾ। ਬਹੁਤ ਹੀ ਸੋਹਣੇ ਕਲਰ ਕੰਟਰਾਸਟ ਬਣੇ ਹੋਏ ਆ ਤੇ ਆਪਾਂ ਤੁਹਾਨੂੰ ਬਹੁਤ ਹੀ ਲੈਸ ਪ੍ਰਾਈਸ ਤੇ ਦੇਵਾਂਗੇ ਜੀ ਸਾਈਬਾ ਦੇ ਬ੍ਰਾਂਡਡ ਪੀਸ। ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਆਰਟੀਕਲ ਹੈ। ਵਰਕ ਹੋਊਗਾ ਤੇ ਸਾਰੀ ਇਹਦੇ ਸ਼ਰਟ ਦੇ ਵਿੱਚ ਵਰਕ ਹੋਊਗਾ ਜੀ। ਇਹਦਾ ਪਲੇਨ ਬਾਟਮ ਪਲੇਨ ਹੋਊਗੀ ਜੀ। ਤੁਹਾਨੂੰ ਅਗਲਾ ਕਲਰ ਆਊਗਾ ਬਲੂ ਜੀ। ਜੇਕਰ ਆਪਣੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਨਾ ਤੇ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਬਹੁਤ ਹੀ ਸੋਹਣੇ ਸੂਟ ਦਿਖਾਵਾਂਗੇ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਸਪੈਸ਼ਲ ਗਰਮੀਆਂ ਦੇ ਲਈ। ਪਲੇਨ ਬਾਟਮ ਪਲੱਸ ਪ੍ਰਿੰਟ ਦੁਪੱਟਾ ਜੀ। ਜੇਕਰ ਤੁਸੀਂ ਸਿੰਗਲ ਪੀਸ ਵੀ ਆਰਡਰ ਕਰਨਾ ਚਾਹੁੰਦੇ ਹੋ ਤਾਂ ਆਪਣਾ ਆਰਡਰ ਕਰ ਸਕਦੇ ਹੋ ਜੀ। ਆਪਣਾ ਆਰਡਰ ਨੰਬਰ ਸਕਰੀਨ ਤੇ ਦਿੱਤਾ ਹੋਇਆ ਜੀ। ਜੇ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਪੁੱਛ ਸਕਦੇ ਹੋ ਜੀ। ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਹੈਗਾ ਜੀ। ਅਗਲਾ ਆਰਟੀਕਲ ਚੈੱਕ ਕਰੋ, ਪੈਰਟ ਦੇ ਵਿੱਚ ਬਿਲਕੁਲ ਹੀ ਲਾਈਟ ਜਿਹਾ ਕਲਰ ਹੈ ਜੀ। ਬਹੁਤ ਹੀ ਸੌਫਟ ਤੇ ਲਾਈਟ weight ਕੱਪੜਾ ਜੀ। ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ। wholesale ਰੇਟਾਂ ਤੇ ਸੂਟ ਖਰੀਦਣ ਲਈ ਪਹੁੰਚੋ ਜੀ ਦਸ਼ਮੇਸ਼ ਕਲਾਥ ਹਾਊਸ Chauke. ਆਪਾਂ ਸਿੰਗਲ ਪੀਸ ਵੀ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਤੇ ਦੇਵਾਂਗੇ ਜੀ। ਚੈੱਕ ਕਰੋ ਜੀ, ਇਹਦਾ ਦੁਪੱਟਾ ਆ ਜਾਊਗਾ। ਅਗਲਾ ਆ ਜਾਊਗਾ ਜੀ ਗ੍ਰੇ ਦੇ ਵਿੱਚ। ਬਹੁਤ ਹੀ ਸੋਹਣੀ ਦੇਖੋ ਪੈਕਿੰਗ ਹੋਈ ਹੈ ਬੈਗ ਦੇ ਵਿੱਚ ਸੂਟ ਦੀ। ਤੇ ਇਹਦੇ ਵਿੱਚ ਚੈੱਕ ਕਰਾਉਣੇ ਆ। ਇਹ ਬ੍ਰਾਂਡ ਦੇ ਸਾਰੇ ਸੂਟ ਹੀ ਬਹੁਤ ਸੋਹਣੇ ਹੁੰਦੇ ਆ ਤੇ ਸਾਰੀ ਡਿਜ਼ਾਈਨ ਲੇਟੈਸਟ ਤੇ ਹਟਕੇ ਜਿਹੇ ਹੁੰਦੀ ਹੈ ਜੀ। ਚੈੱਕ ਕਰੋ ਜੀ। ਇਹਦਾ ਆ ਜਾਊਗਾ ਨੈਕ ਤੇ ਆ ਜਾਊਗਾ, ਇਹ ਦੁਪੱਟਾ ਆ ਜਾਊਗਾ ਜੀ ਤੇ ਬਾਟਮ ਆ ਜਾਊਗੀ ਜੀ। ਤੇ ਆਪਾਂ ਤੁਹਾਨੂੰ ਹੁਣ ਅਗਲਾ ਕਲਰ ਚੈੱਕ ਕਰਾਉਂਦੇ ਆ। ਇਹਦੇ ਹਰ ਇੱਕ ਡਿਜ਼ਾਈਨ ਦੇ ਵਿੱਚ 10-10 ਕਲਰ ਆਉਂਦੇ ਆ ਜੀ। ਤੁਹਾਨੂੰ ਅਗਲਾ ਕਲਰ ਦੇਖੋ ਜੀ, ਬਹੁਤ ਹੀ ਸੋਹਣਾ ਕਲਰ, ਗਾਜਰੀ। ਜਿਹੜੀਆਂ ਭੈਣਾਂ ਗਰਮੀ ਦੇ ਲਈ ਬਹੁਤ ਹੀ ਫੈਂਸੀ ਤੇ ਲਾਈਟ weight suit ਲੱਭਦੀਆਂ ਪਈਆਂ ਨੇ, ਉਹਨਾਂ ਲਈ ਸਪੈਸ਼ਲ। ਚੈੱਕ ਕਰੋ ਜੀ, ਇਹ ਨੈਕ ਤੇ ਆਊਗਾ ਸਾਰਾ ਥ੍ਰੈਡ ਵਰਕ ਤੇ ਇਹਦੇ ਨਾਲ ਆਊਗਾ ਦੁਪੱਟਾ ਜੀ ਤੇ ਬਾਟਮ। ਤੇ ਇਹਦਾ ਅਗਲਾ ਕਲਰ ਤੁਹਾਨੂੰ ਚੈੱਕ ਕਰਾਉਣੇ ਆ। ਇਹ ਆਊਗਾ ਮਹਿੰਦੀ ਸ਼ੇਡ ਦੇ ਵਿੱਚ। ਇੱਕ ਵਾਰ ਆਪਣੇ ਸ਼ੋਰੂਮ ਤੇ ਜ਼ਰੂਰ ਵਿਜ਼ਿਟ ਕਰੋ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਰੋਜ਼ ਸੋਹਣੇ ਸੋਹਣੇ ਸੂਟ ਦੇਖਣ ਨੂੰ ਮਿਲਣ। ਤੇ ਆਪਣਾ ਬੈਲ ਆਈਕਨ ਦਾ ਬਟਨ ਉਹਨੂੰ ਜ਼ਰੂਰ ਪ੍ਰੈਸ ਕਰ ਲਓ ਜੀ। ਆਪਣੀ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਅੱਗੇ ਬਹੁਤ ਸੋਹਣੇ ਕਲਰ ਡਿਜ਼ਾਈਨ ਚੈੱਕ ਕਰਵਾਉਣੇ ਆ। ਤੇ ਇਹਦੇ ਆਪਾਂ ਲੈਸ ਤੇ ਲਾਏ ਹੋਏ ਆ ਜੀ ਪ੍ਰਾਈਸ। ਇਹਦਾ ਬਾਟਮ ਆਜੂ, ਇਹਦਾ ਦੁਪੱਟਾ ਆਜੂਗਾ ਜੀ। ਦੇਖੋ, ਬਹੁਤ ਹੀ ਸੋਹਣਾ ਕਲਰ ਕੰਟਰਾਸਟ ਦੇ ਨਾਲ ਦੁਪੱਟਾ ਬਣਿਆ ਹੋਇਆ। ਚੈੱਕ ਕਰੋ ਜੀ। ਅਗਲਾ ਕਲਰ ਚੈੱਕ ਕਰੋ, ਬਹੁਤ ਹੀ ਸੋਹਣੇ ਤੇ ਸੌਫਟ ਜਿਹੇ ਕਲਰ ਹੈ, ਸਪੈਸ਼ਲ ਗਰਮੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ। ਆਪਾਂ ਕੱਪੜੇ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ, ਨਾ ਹੀ ਪ੍ਰਾਈਸ, ਬਹੁਤ ਘੱਟ ਪ੍ਰਾਈਜ਼ਾਂ ਤੇ ਲਗਭਗ wholesale price ਤੇ ਸੇਲ ਕਰਦੇ ਆ ਜੀ। ਆ ਜੂਗਾ। ਜੇਕਰ ਕਿਸੇ ਭੈਣ ਨੇ ਸਿੰਗਲ ਸੂਟ ਵੀ ਆਰਡਰ ਕਰਨਾ ਹੋਵੇ ਤਾਂ ਤੁਸੀਂ ਘਰ ਬੈਠੇ ਕਰ ਸਕਦੇ ਹੋ, ਆਪਣਾ ਸਕਰੀਨ ਤੇ ਨੰਬਰ ਦਿੱਤਾ ਹੋਇਆ ਜੀ। ਤੇ ਅਗਲਾ ਇਹਦਾ ਦੁਪੱਟਾ ਆਊਗਾ ਜੀ। ਅਗਲਾ ਆ ਜਾਊਗਾ ਪੀਚ ਦੇ ਵਿੱਚ। ਸਾਈਬਾ ਦੇ ਆਪਣੇ ਕੋਲੇ ਹੋਰ ਵੀ ਬਹੁਤ ਸਾਰੇ ਡਿਜ਼ਾਈਨ ਅਵੇਲੇਬਲ ਹੈ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਰਵਾਂਗੇ।
ਜੇਕਰ ਆਪਣਾ ਚੈਨਲ ਤੁਸੀਂ ਸਬਸਕ੍ਰਾਈਬ ਕੀਤਾ ਹੋ ਤਾਂ ਤੁਹਾਨੂੰ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਂਦੀ ਹੈ ਜੀ। ਇਸ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਜਾਂਦੇ ਜਾਂਦੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ ਜੀ, ਤੁਹਾਨੂੰ ਸੂਟ ਕਿੱਦਾਂ ਦੇ ਲੱਗੇ, ਤਾਂ ਸਾਨੂੰ ਅਗਲੀ ਵੀਡੀਓ ਬਣਾਉਣ ਦੇ ਵਿੱਚ ਮੋਟੀਵੇਸ਼ਨ ਮਿਲਦੀ ਹੈ ਜੀ। ਚੈੱਕ ਕਰੋ ਜੀ, ਅਗਲਾ ਹੈਗਾ ਜੀ ਮੈਂਗੋ ਯੈਲੋ ਜਿਹਾ ਕਲਰ ਆਊਗਾ ਲਾਈਟ ਦੇ ਵਿੱਚ ਇਹ। ਚੈੱਕ ਕਰੋ ਜੀ, ਕਿੰਨਾ ਸੋਹਣਾ ਵਰਕ ਕੰਬੀਨੇਸ਼ਨ ਬਣਿਆ ਹੋਇਆ ਜੀ, ਥ੍ਰੈਡ ਵਰਕ ਕੀਤਾ ਹੋਇਆ। ਗਰਮੀਆਂ ਦੇ ਵਿੱਚ ਕਿਤੇ ਆਉਣ ਜਾਣ ਲਈ ਜਾਂ ਕੋਈ ਆਪਾਂ ਨੂੰ ਛੋਟਾ ਮੋਟਾ ਕੋਈ ਪ੍ਰੋਗਰਾਮ ਆਉਂਦਾ ਉੱਤੇ ਪਾਉਣ ਲਈ ਬਹੁਤ ਹੀ ਸੋਹਣੇ ਸੂਟ, ਬਹੁਤ ਹੀ ਆਰਾਮਦਾਇਕ ਕੱਪੜਾ ਜੀ। ਆਊਗਾ ਸਪੈਸ਼ਲ ਨੈਕ ਤੇ ਆਊਗਾ ਤੇ ਇਹਦਾ ਦੁਪੱਟਾ ਚੈੱਕ ਕਰਵਾਉਣਾ ਜੀ ਆਪਾਂ ਤੁਹਾਨੂੰ। ਬਹੁਤ ਹੀ ਸੋਹਣੇ ਦੁਪੱਟੇ, ਕਲਰ ਕੰਟਰਾਸਟ। ਇੱਕ ਵਾਰ ਆਪਣੇ ਸ਼ੋਰੂਮ ਤੇ ਜ਼ਰੂਰ ਵਿਜ਼ਿਟ ਕਰੋ। ਇੱਕ ਵਾਰ ਐਡਰੈਸ ਆਪਾਂ ਤੁਹਾਨੂੰ ਫੇਰ ਰਿਪੀਟ ਕਰ ਦਿੰਨੇ ਆ ਜੀ। ਦਸ਼ਮੇਸ਼ ਕਲਾਥ ਹਾਊਸ Chauke ਜੀ, ਨੇੜੇ ਵੱਡਾ ਖੂਹ, ਵੱਡਾ ਗੁਰਦੁਆਰਾ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਤੇ ਰਾਮਪੁਰਾ ਫੂਲ ਤੋਂ ਆਪਣਾ ਪਿੰਡ 15 ਕਿਲੋਮੀਟਰ ਸੀ। ਕੀ ਤੁਸੀਂ ਸੂਟਾਂ ਨਾਲ ਰਿਲੇਟਡ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਆਪਣਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਤਾਂ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਜੀ। ਦੁਪੱਟਾ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਦੁਪੱਟਾ ਤੇ ਬਹੁਤ ਹੀ ਸੋਹਣੇ ਕਲਰ ਜੀ। ਤੇ ਇੱਕ ਜਾਂਦੇ ਜਾਂਦੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ, ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਸੂਟ ਕਿੱਦਾਂ ਦੀ ਲੱਗੀ ਜੀ। ਚੈੱਕ ਕਰੋ, ਇਹਦੇ ਸਾਰੇ ਕਲਰ ਆ ਜਾਣਗੇ ਜੀ। ਇਹਦੇ ਇੱਕ ਡਿਜ਼ਾਈਨ ਦੇ ਵਿੱਚ 10 ਕਲਰ ਹੁੰਦੇ ਆ। ਬਹੁਤ ਹੀ ਸੋਹਣੇ ਕਲਰ ਤੇ ਬਹੁਤ ਹੀ ਲਾਈਟ weight ਕੱਪੜਾ ਜੀ। ਧੰਨਵਾਦ ਜੀ।